ਵਾਸੀਆਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋ ਗਿਆ। ਜੀ ਹਾਂ, ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਕੋਹਲੀ ਗਾਰਮੈਂਟਸ ਦੇ ਨਵੇਂ ਸ਼ੋਰੂਮ ਅਤੇ ਦੂਜੇ ਆਊਟਲੈਟ ਦਾ ਉਦਘਾਟਨ ਜਿਹੜਾ ਹੈ ਉਹ ਹੋ ਚੁੱਕਿਆ ਹੈ, ਜਿੱਥੇ ਤੁਸੀਂ ਜਾ ਕੇ ਆਪਣੇ ਮਨ ਪਸੰਦੀਦਾ ਕੱਪੜੇ, ਬ੍ਰਾਂਡਾਂ ਦੇ ਕੱਪੜੇ, ਜਿੱਥੇ 30 ਤੋਂ ਵੱਧ ਬ੍ਰਾਂਡਸ ਤੁਹਾਨੂੰ ਜਿਹੜੇ ਨੇ ਉਹ ਮਿਲ ਜਾਣਗੇ। ਤੇ ਦੱਸ ਦਈਏ, ਇਸ ਆਊਟਲੈਟ ਦਾ ਉਦਘਾਟਨ ਜਿਹੜਾ ਹੈ ਉਹ ਅਜੇ ਕੋਹਲੀ ਅਤੇ ਅਰਜੁਨ ਕੋਹਲੀ ਦੀ ਅਗਵਾਈ ਹੇਠ ਕੀਤਾ ਗਿਆ। ਇਸ ਸਮਾਰੋਹ ਵਿੱਚ ਸ਼ਹਿਰ ਦੇ ਵੱਖ-ਵੱਖ ਸਮਾਜਿਕ ਸੰਗਠਨਾਂ ਅਤੇ ਪ੍ਰਤੀਨਿਧੀਆਂ ਤੇ ਰਾਜਨੀਤਿਕ ਮੈਂਬਰਾਂ ਨੇ ਹਿੱਸਾ ਲਿਆ ਤੇ ਸਮਾਰੋਹ ਦਾ ਉਦਘਾਟਨ ਰਿਬਨ ਕੱਟ ਕੇ ਕੀਤਾ ਗਿਆ, ਜਿਸ ਵਿੱਚ ਮੈਂਬਰਾਂ ਨੇ ਕੋਹਲੀ ਪਰਿਵਾਰ ਨੂੰ ਵਧਾਈ ਦਿੱਤੀ। ਤੇ ਕੋਹਲੀ ਗਾਰਮੈਂਟਸ ਵਿੱਚ ਤੁਹਾਨੂੰ ਇੱਕ ਛੱਤ ਹੇਠ 30 ਤੋਂ ਵੱਧ ਬ੍ਰਾਂਡਾਂ ਦੇ ਕੱਪੜੇ ਜਿਹੜੇ ਨੇ ਉਹ ਮਿਲਣਗੇ, ਜਿਸ ਵਿੱਚ ਮਰਦਾਂ, ਔਰਤਾਂ ਤੇ ਬੱਚਿਆਂ ਦੇ ਕੱਪੜੇ ਸ਼ਾਮਿਲ ਹੋਣਗੇ। ਤੇ ਆਏ ਹੋਏ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਹਿਲਾਂ ਵੀ ਕੋਹਲੀ ਗਾਰਮੈਂਟਸ ਦੇ ਵਿੱਚ ਕੱਪੜਿਆਂ ਦੀ ਬਹੁਤ ਕਿਸਮਾਂ ਸਾਨੂੰ ਜਿਹੜੀਆਂ ਨੇ ਉਹ ਪ੍ਰੋਵਾਈਡ ਕਰਵਾਈ ਜਾਂਦੀਆਂ ਸੀ, ਪਰ ਹੁਣ ਜੇਕਰ ਅਸੀਂ ਗੱਲ ਕਰੀਏ ਤਾਂ ਤੁਹਾਨੂੰ ਕੁਝ ਵੀ ਬਾਹਰੋਂ ਖਰੀਦਣ ਦੀ ਜ਼ਰੂਰਤ ਨਹੀਂ ਪਵੇਗੀ। ਕੱਪੜਿਆਂ ਦੀ ਸਾਰੀ ਖਰੀਦਦਾਰੀ ਤੁਸੀਂ ਇੱਕੋ ਜਗ੍ਹਾ ਤੋਂ ਕਰ ਸਕਦੇ ਹੋ। ਤੇ ਅਜੇ ਕੋਹਲੀ ਨੇ ਕਿਹਾ ਕਿ ਲੋਕਾਂ ਦੀ ਸਹੂਲਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਵੱਲੋਂ ਸ਼ਨੀਦੇਵ ਮੰਦਿਰ ਦੇ ਨੇੜੇ ਇੱਕ ਆਊਟਲੈਟ ਜਿਹੜਾ ਹੈ ਉਹ ਖੋਲ੍ਹਿਆ ਗਿਆ, ਜਿੱਥੇ ਪਾਰਕਿੰਗ ਦੀ ਸਹੂਲਤ ਵੀ ਜਿਹੜੀ ਹੈ ਤੁਹਾਨੂੰ ਦਿੱਤੀ ਜਾਵੇਗੀ, ਜੋ ਲੋਕਾਂ ਨੂੰ ਸਮਾਨ ਖਰੀਦਣ ਦੇ ਵਿੱਚ ਮੁਸ਼ਕਲ ਨਾ ਆਵੇ। ਤੇ ਇਸ ਮੌਕੇ ਤੇ ਰਾਮਪਾਲ ਭੰਡਾਰੀ, ਸਾਬਕਾ ਮੇਅਰ ਅਨਿਲ ਵਾਸੂਦੇਵਾ, ਰਾਜੇਸ਼ ਪੁਰੀ, ਭਰਤ ਮਹਾਜਨ, ਚੰਦਨ ਮਹਿੰਦਰੂ, ਅਮਿਤ ਨਈਅਰ, ਸਤੀਸ਼ ਮਹਿੰਦਰੂ, ਇੰਦਰਜੀਤ ਸਿੰਘ, ਰਾਹੁਲ ਸ਼ਰਮਾ, ਨੀਲ ਰਾਮਪਾਲ, ਸੰਜੀਵ ਤ੍ਰੇਹਨ, ਰਵਨੀਤ ਗੜ ਆਦਿ ਜਿਹੜੇ ਨੇ ਸਾਰੇ ਹਾਜ਼ਰ ਹੋਏ। ਤੇ ਆਓ ਦੇਖਦੇ ਹਾਂ ਇੱਕ ਵਾਰ ਤਸਵੀਰਾਂ, ਲੋਕੇਸ਼ਨ ਵੀ ਦੇਖ ਲੈਂਦੇ ਹਾਂ ਤੇ ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਤਾਂ ਕਿ ਪਠਾਨਕੋਟ ਵਾਸੀ ਜਿਹੜੇ ਨੇ ਆਪਣੇ ਮਨ ਪਸੰਦੀਦਾ ਕੱਪੜੇ ਜਿਹੜੇ ਨੇ, ਆਪਣੀ ਸ਼ਾਪਿੰਗ ਜਿਹੜੀ ਹੈ ਇੱਥੋਂ ਜਾ ਕੇ ਜ਼ਰੂਰ ਕਰਨ।
ਅੱਜ ਮੈਨੂੰ ਬੜਾ ਅੱਛਾ ਲੱਗਿਆ, ਕੋਹਲੀ ਗਾਰਮੈਂਟਸ ਨੇ ਇੱਕ ਆਪਣਾ ਨਵਾਂ ਸ਼ੋਰੂਮ ਡਲਹੌਜ਼ੀ ਰੋਡ ਦੇ ਉੱਤੇ ਖੋਲ੍ਹਿਆ ਔਰ ਇੱਥੇ ਆਉਣ ਦਾ ਮੌਕਾ ਮਿਲਿਆ। ਬਹੁਤ ਸਾਰੇ ਬ੍ਰਾਂਡ ਜਿਹੜੇ ਸਾਡੇ ਬਾਹਰ ਜਾ ਕੇ ਸਾਨੂੰ ਲੈਣੇ ਪੈਂਦੇ ਸੀ, ਅੱਜ ਉਹ ਸਾਡੇ ਪਠਾਨਕੋਟ ਦੇ ਵਿੱਚ ਹੀ ਅਵੇਲੇਬਲ ਨੇ। ਕੋਹਲੀ ਗਾਰਮੈਂਟਸ ਦੇ ਉੱਤੇ ਮੈਂ ਸਾਰਾ ਘੁੰਮਿਆ ਔਰ ਦੇਖ ਕੇ ਬੜਾ ਅੱਛਾ ਲੱਗਿਆ ਕਿ ਸਾਰੇ ਹੀ ਬ੍ਰਾਂਡ ਜਿਹੜੇ ਆ, ਉਹ ਬੱਚਿਆਂ ਦੇ ਹੋਣ, ਚਾਹੇ ਲੇਡੀਜ਼ ਦੇ ਹੋਣ, ਚਾਹੇ ਜੈਂਟਸ ਦੇ ਹੋਣ, ਸਾਰੇ ਹੀ ਬ੍ਰਾਂਡ ਇੱਕੋ ਹੀ ਛੱਤ ਦੇ ਥੱਲੇ ਕੋਹਲੀ ਗਾਰਮੈਂਟਸ ਨੇ ਇਹ ਬਣਾਇਆ, ਬੜਾ ਅੱਛਾ ਸ਼ੋਰੂਮ ਬਣਾਇਆ। ਮੈਂ ਬਹੁਤ ਬਹੁਤ ਕੋਹਲੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਅਜੇ ਕੋਹਲੀ ਜੀ ਨੂੰ ਔਰ ਉਹਨਾਂ ਦੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਇਹ ਪਠਾਨਕੋਟ ਲਈ ਬਹੁਤ ਅੱਛੀ ਗੱਲ ਹੈ ਕਿ ਇੰਨੇ ਅੱਛੇ ਸ਼ੋਰੂਮ ਜਿਹੜੇ ਆ ਉਹ ਪਠਾਨਕੋਟ ਦੇ ਵਿੱਚ ਖੁੱਲ੍ਹ ਰਹੇ ਆ ਔਰ ਲੋਕਾਂ ਨੂੰ ਉਹਦਾ ਬੜਾ ਬੈਨੀਫਿਟ ਹੋਏਗਾ ਕਿ ਜਿਹੜੇ ਲੋਕ ਬਾਹਰ ਜਾ ਕੇ ਕੋਈ ਚੀਜ਼ਾਂ ਖਰੀਦਦੇ ਸੀ, ਅੱਜ ਉਹ ਪਠਾਨਕੋਟ ਦੇ ਵਿੱਚ ਹੀ ਸਭ ਕੁਝ ਮਿਲ ਰਹੀਆਂ। ਤਾਂ ਮੈਂ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਬਾਦ। ਇਸੇ ਤਰ੍ਹਾਂ ਹੀ ਕੋਹਲੀ ਪਰਿਵਾਰ ਤਰੱਕੀ ਕਰਦਾ ਰਹੇ, ਅੱਗੇ ਵੱਧਦਾ ਰਹੇ, ਇਹੋ ਪਰਮਾਤਮਾ ਅੱਗੇ ਅਰਦਾਸ ਕਰਾਂਗਾ। ਧੰਨਵਾਦ। ਜੈ।
ਪਹਿਲੇ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਕੋਹਲੀ ਪਰਿਵਾਰ ਵਾਸਤੇ ਬੜਾ ਇਤਿਹਾਸਿਕ ਔਰ ਖੁਸ਼ੀਆਂ ਭਰਾ ਦਿਨ ਹੈ, ਕਿਉਂਕਿ ਕੋਹਲੀ ਸਾਹਿਬ ਨੇ ਅੱਜ ਆਪਣਾ ਦੂਸਰਾ ਸ਼ੋਰੂਮ ਦਾ ਉਦਘਾਟਨ ਕੀਤਾ ਹੈ। ਸ਼ਨੀ ਮੰਦਰ ਲਾਗੇ ਕੋਹਲੀ ਟਾਵਰ ਦੇ ਵਿੱਚ ਇੱਕ ਫੈਮਿਲੀ ਸਟੋਰ ਖੋਲ੍ਹਿਆ ਹੈ।
ਔਰ ਇਹ ਜਿਹੜਾ ਫੈਮਿਲੀ ਸਟੋਰ ਹੈ, ਇਹਦੇ ਵਿੱਚ ਨਿਊ ਬੋਰਨ ਬੇਬੀ, ਕਿਡਸ ਦੇ ਗਾਰਮੈਂਟਸ, ਟੀਨੇਜਰ, ਲੇਡੀਜ਼ ਔਰ ਜੈਂਟਸ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਹੈ ਤੁਹਾਨੂੰ ਇਸ ਸਟੋਰ 'ਚ ਮਿਲੇਗੀ। ਅੱਗੇ ਕੀ ਹੁੰਦਾ ਸੀ ਕਿ ਵੈਰਾਈਟੀ ਦੇ ਲਈ ਕਸਟਮਰ ਅੰਮ੍ਰਿਤਸਰ, ਜਲੰਧਰ, ਲੁਧਿਆਣੇ, ਦਿੱਲੀ ਤੱਕ ਸ਼ਾਪਿੰਗ ਕਰਨ ਜਾਂਦਾ ਸੀ, ਲੇਕਿਨ ਜਿਸ ਤਰ੍ਹਾਂ ਸਾਡੇ ਕੋਹਲੀ ਸਾਹਿਬ ਨੇ ਇਹ ਸਟੋਰ ਬਣਾਇਆ ਹੈ, ਜਿਹੜੀ ਵੈਰਾਈਟੀ ਇਹਨਾਂ ਨੇ ਇੱਥੇ ਲਿਆਂਦੀ ਹੈ, ਔਰ ਹੁਣ ਲੱਗਦਾ ਹੈ ਕਿ ਪਠਾਨਕੋਟ ਦੇ ਕਸਟਮਰਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ, ਉਹਨਾਂ ਦੀ ਸਾਰੀ ਰਿਕੁਆਇਰਮੈਂਟ ਜਿਹੜੀ ਹੈ ਇੱਕੋ ਸਟੋਰ 'ਚ ਪੂਰੀ ਹੋ ਜਾਣੀ ਹੈ। ਔਰ ਵੈਸੇ ਵੀ ਕੋਹਲੀ ਸਾਹਿਬ ਇੱਕ ਬਹੁਤ ਵੱਡੇ ਵਪਾਰੀ ਹੈ, ਇੱਕ ਬਹੁਤ ਵੱਡਾ ਨਾਮ ਪਹਿਲੇ ਵੀ ਹੈ, ਕਿਉਂਕਿ ਸਿਟੀ ਦੇ ਵਿੱਚ, ਹਾਰਟ ਆਫ ਸਿਟੀ ਮੈਂ ਕਹਾਂਗਾ ਕਿ ਕੋਹਲੀ ਸਾਹਿਬ ਦਾ ਸਟੋਰ ਜਿਹੜਾ ਪਹਿਲਾ ਸਟੋਰ ਹੈ, ਉਹ ਵੀ ਨੰਬਰ 1 ਚੱਲ ਰਿਹਾ ਹੈ। ਲੇਕਿਨ ਲੋਕਾਂ ਦੀ ਫੈਸਿਲਿਟੀ ਨੂੰ ਦੇਖਦੇ ਹੋਏ, ਕਿਉਂਕਿ ਅੱਜ ਕੱਲ੍ਹ ਲੋਕਾਂ ਕੋਲ ਕਾਰਾਂ ਹੈ, ਮੇਨ ਬਾਜ਼ਾਰ 'ਚ ਆਉਣਾ ਬੜਾ ਮੁਸ਼ਕਲ ਹੈ, ਇਸ ਕਰਕੇ ਇਹਨਾਂ ਨੇ ਬਾਹਰ ਇੱਕ ਸਟੋਰ ਲਿਆਂਦਾ ਹੈ। ਕਿਉਂਕਿ ਹੁਣ ਜਿਹੜਾ ਟਾਈਮ ਜਿਹੜਾ ਉਹ ਸ਼ਨੀ ਮੰਦਰ ਲਾਗੇ ਜਿੰਨੇ ਵੀ ਸਟੋਰ ਖੁੱਲ੍ਹ ਰਹੇ ਹੈ, ਜਿਹੜੇ ਕੰਪਨੀ ਦੇ ਸਟੋਰ ਆ, ਸਾਰੇ ਸ਼ਨੀ ਮੰਦਰ ਲਾਗੇ ਆ ਰਹੇ ਹੈ। ਪਹਿਲੇ ਕੋਹਲੀ ਸਾਹਿਬ ਨੇ ਸਟੈਲਾ ਟੌਸ ਦਾ ਸਟੋਰ ਲਿਆਂਦਾ ਇੱਥੇ, ਉਹ ਸ਼ੋਰੂਮ ਖੋਲ੍ਹਿਆ। ਹੁਣ ਇਸ ਤੋਂ ਬਾਅਦ ਉਹਨਾਂ ਨੇ ਆਪਣਾ ਕੋਹਲੀ ਗਾਰਮੈਂਟਸ ਦੇ ਨਾਮ ਤੇ ਦੂਜਾ ਸਟੋਰ ਖੋਲ੍ਹਿਆ ਹੈ। ਔਰ ਮੈਂ ਕੋਹਲੀ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ। ਕੋਹਲੀ ਸਾਹਿਬ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰਨ, ਪਰਮ ਪਿਤਾ ਪਰਮਾਤਮਾ ਇਹਨਾਂ ਦੇ ਆਪਣਾ ਆਸ਼ੀਰਵਾਦ ਬਣਾਈ ਰੱਖੇ। ਕੋਹਲੀ ਸਾਹਿਬ ਦੇ ਨਾਲ ਨਾਲ ਇਹਨਾਂ ਦੀ ਧਰਮ ਪਤਨੀ ਮੀਨੂ ਕੋਹਲੀ ਜੀ, ਅਰਜੁਨ ਕੋਹਲੀ ਜੀ, ਦਿਵਿਆ ਕੋਹਲੀ ਜੀ, ਸ਼ਿਵਿਆ ਮਹਾਜਨ ਔਰ ਸੌਰਵ ਮਹਾਜਨ ਔਰ ਭੰਡਾਰੀ ਪਰਿਵਾਰ ਨੂੰ ਵੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਪਰਮਾਤਮਾ ਅੱਗੇ ਇਹੀ ਬੇਨਤੀ ਕਰ ਰਹੇ ਹਾਂ ਕਿ ਸਾਡੇ ਕੋਹਲੀ ਸਾਹਿਬ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰਨ ਔਰ ਇਸੇ ਤਰ੍ਹਾਂ ਆਪਣੇ ਪਠਾਨਕੋਟ ਦੇ ਲੋਕਾਂ ਦੀ ਸੇਵਾ ਕਰਦੇ ਰਹਿਣ। ਧੰਨਵਾਦ। ਜੈ ਸ਼੍ਰੀ ਰਾਮ।
ਭੋਲੇਨਾਥ ਦੀ ਆਸ਼ੀਰਵਾਦ ਨਾਲ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਗੁਰੂ ਜੀ ਦੀ ਬਲੈਸਿੰਗ ਦੇ ਨਾਲ ਅੱਜ ਪਠਾਨਕੋਟ ਦੀ ਜਨਤਾ, ਪਠਾਨਕੋਟ ਦੇ ਆਸ-ਪਾਸ ਦੇ ਲੋਕਾਂ ਦਾ ਜੋ ਪਿਆਰ ਮੇਰੇ ਪਰਿਵਾਰ ਨੂੰ ਮਿਲਿਆ ਹੈ, ਉਸ ਪਰਿਵਾਰ ਦੇ ਸਦਕੇ ਅੱਜ ਅਸੀਂ ਦੂਸਰਾ ਸਟੋਰ ਪਠਾਨਕੋਟ 'ਚ ਖੋਲ੍ਹਣ ਜਾ ਰਹੇ ਹਾਂ। ਔਰ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਸੰਨ 70 ਦੇ ਵਿੱਚ ਸਾਡੇ ਪਿਤਾ ਜੀ ਨੇ ਇਸ ਗਾਰਮੈਂਟਸ ਦੇ ਵਿੱਚ ਪਠਾਨਕੋਟ ਦੇ ਵਿੱਚ ਆਪਣਾ ਵਪਾਰ ਸ਼ੁਰੂ ਕੀਤਾ ਸੀ, ਉਸ ਵਪਾਰ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਅੱਜ ਮੈਂ, ਮੇਰਾ ਬੇਟਾ, ਅਸੀਂ ਇੱਕ ਦੂਸਰਾ ਸਟੋਰ ਵੀ ਪਠਾਨਕੋਟ ਦੇ ਲੋਕਾਂ ਲਈ ਖੋਲ੍ਹਣ ਜਾ ਰਹੇ ਹਾਂ। ਔਰ ਆਸ ਕਰਦੇ ਹਾਂ ਕਿ ਜੋ ਪਿਆਰ 50 ਸਾਲ ਤੋਂ ਇਸ ਪਰਿਵਾਰ ਨੂੰ ਮਿਲਦਾ ਆਇਆ ਹੈ, ਸਦਾ ਮਿਲਦਾ ਰਹੇ। ਜੈ ਮਾਤਾ ਦੀ, ਜੈ ਸ਼ੰਕਰ ਕੀ, ਸਭ ਦਾ ਧੰਨਵਾਦ।
ਪਠਾਨਕੋਟ ਵਾਸੀਆਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋ ਗਿਆ। ਜੀ ਹਾਂ, ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਕੋਹਲੀ ਗਾਰਮੈਂਟਸ ਦੇ ਨਵੇਂ ਸ਼ੋਰੂਮ ਅਤੇ ਦੂਜੇ ਆਊਟਲੈਟ ਦਾ ਉਦਘਾਟਨ ਜਿਹੜਾ ਹੈ ਉਹ ਹੋ ਚੁੱਕਿਆ ਹੈ, ਜਿੱਥੇ ਤੁਸੀਂ ਜਾ ਕੇ ਆਪਣੇ ਮਨ ਪਸੰਦੀਦਾ ਕੱਪੜੇ, ਬ੍ਰਾਂਡਾਂ ਦੇ ਕੱਪੜੇ, ਜਿੱਥੇ 30 ਤੋਂ ਵੱਧ ਬ੍ਰਾਂਡਸ ਤੁਹਾਨੂੰ ਜਿਹੜੇ ਨੇ ਉਹ ਮਿਲ ਜਾਣਗੇ। ਤੇ ਦੱਸ ਦਈਏ, ਇਸ ਆਊਟਲੈਟ ਦਾ ਉਦਘਾਟਨ ਜਿਹੜਾ ਹੈ ਉਹ ਅਜੇ ਕੋਹਲੀ ਅਤੇ ਅਰਜੁਨ ਕੋਹਲੀ ਦੀ ਅਗਵਾਈ ਹੇਠ ਕੀਤਾ ਗਿਆ। ਇਸ ਸਮਾਰੋਹ ਵਿੱਚ ਸ਼ਹਿਰ ਦੇ ਵੱਖ-ਵੱਖ ਸਮਾਜਿਕ ਸੰਗਠਨਾਂ ਅਤੇ ਪ੍ਰਤੀਨਿਧੀਆਂ ਤੇ ਰਾਜਨੀਤਿਕ ਮੈਂਬਰਾਂ ਨੇ ਹਿੱਸਾ ਲਿਆ ਤੇ ਸਮਾਰੋਹ ਦਾ ਉਦਘਾਟਨ ਰਿਬਨ ਕੱਟ ਕੇ ਕੀਤਾ ਗਿਆ।
ਜਿਸ ਵਿੱਚ ਮੈਂਬਰਾਂ ਨੇ ਕੋਹਲੀ ਪਰਿਵਾਰ ਨੂੰ ਵਧਾਈ ਦਿੱਤੀ ਤੇ ਕੋਹਲੀ ਗਾਰਮੈਂਟਸ ਵਿੱਚ ਤੁਹਾਨੂੰ ਇੱਕ ਛੱਤ ਹੇਠ 30 ਤੋਂ ਵੱਧ ਬ੍ਰਾਂਡਾਂ ਦੇ ਕੱਪੜੇ ਜਿਹੜੇ ਨੇ ਉਹ ਮਿਲਣਗੇ, ਜਿਸ ਵਿੱਚ ਮਰਦਾਂ, ਔਰਤਾਂ ਤੇ ਬੱਚਿਆਂ ਦੇ ਕੱਪੜੇ ਸ਼ਾਮਿਲ ਹੋਣਗੇ। ਤੇ ਆਏ ਹੋਏ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਹਿਲਾਂ ਵੀ ਕੋਹਲੀ ਗਾਰਮੈਂਟਸ ਦੇ ਵਿੱਚ ਕੱਪੜਿਆਂ ਦੀ ਬਹੁਤ ਕਿਸਮਾਂ ਸਾਨੂੰ ਜਿਹੜੀਆਂ ਨੇ ਉਹ ਪ੍ਰੋਵਾਈਡ ਕਰਵਾਈ ਜਾਂਦੀਆਂ ਸੀ, ਪਰ ਹੁਣ ਜੇਕਰ ਅਸੀਂ ਗੱਲ ਕਰੀਏ ਤਾਂ ਤੁਹਾਨੂੰ ਕੁਝ ਵੀ ਬਾਹਰੋਂ ਖਰੀਦਣ ਦੀ ਜ਼ਰੂਰਤ ਨਹੀਂ ਪਵੇਗੀ। ਕੱਪੜਿਆਂ ਦੀ ਸਾਰੀ ਖਰੀਦਦਾਰੀ ਤੁਸੀਂ ਇੱਕੋ ਜਗ੍ਹਾ ਤੋਂ ਕਰ ਸਕਦੇ ਹੋ। ਤੇ ਅਜੇ ਕੋਹਲੀ ਨੇ ਕਿਹਾ ਕਿ ਲੋਕਾਂ ਦੀ ਸਹੂਲਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਵੱਲੋਂ ਸ਼ਨੀਦੇਵ ਮੰਦਿਰ ਦੇ ਨੇੜੇ ਇੱਕ ਆਊਟਲੈਟ ਜਿਹੜਾ ਹੈ ਉਹ ਖੋਲ੍ਹਿਆ ਗਿਆ ਹੈ, ਜਿੱਥੇ ਪਾਰਕਿੰਗ ਦੀ ਸਹੂਲਤ ਵੀ ਜਿਹੜੀ ਹੈ ਤੁਹਾਨੂੰ ਦਿੱਤੀ ਜਾਵੇਗੀ, ਜੋ ਲੋਕਾਂ ਨੂੰ ਸਮਾਨ ਖਰੀਦਣ ਦੇ ਵਿੱਚ ਮੁਸ਼ਕਲ ਨਾ ਆਵੇ। ਤੇ ਇਸ ਮੌਕੇ ਤੇ ਰਾਮਪਾਲ ਭੰਡਾਰੀ, ਸਾਬਕਾ ਮੇਅਰ ਅਨਿਲ ਵਾਸੂਦੇਵਾ, ਰਾਜੇਸ਼ ਪੁਰੀ, ਭਰਤ ਮਹਾਜਨ, ਚੰਦਨ ਮਹਿੰਦਰੂ, ਅਮਿਤ ਨਈਅਰ, ਸਤੀਸ਼ ਮਹਿੰਦਰੂ, ਇੰਦਰਜੀਤ ਸਿੰਘ, ਰਾਹੁਲ ਸ਼ਰਮਾ, ਨੀਲ ਰਾਮਪਾਲ, ਸੰਜੀਵ ਤ੍ਰੇਹਨ, ਰਵਨੀਤ ਗੜ ਆਦਿ ਜਿਹੜੇ ਨੇ ਸਾਰੇ ਹਾਜ਼ਰ ਹੋਏ। ਤੇ ਆਓ ਦੇਖਦੇ ਹਾਂ ਇੱਕ ਵਾਰ ਤਸਵੀਰਾਂ, ਲੋਕੇਸ਼ਨ ਵੀ ਦੇਖ ਲੈਂਦੇ ਹਾਂ ਤੇ ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤਾਂ ਕਿ ਪਠਾਨਕੋਟ ਵਾਸੀ ਜਿਹੜੇ ਨੇ ਆਪਣੇ ਮਨਪਸੰਦੀਦਾ ਕੱਪੜੇ ਜਿਹੜੇ ਨੇ, ਆਪਣੀ ਸ਼ਾਪਿੰਗ ਜਿਹੜੀ ਹੈ ਇੱਥੋਂ ਜਾ ਕੇ ਜ਼ਰੂਰ ਕਰਨ।
ਅੱਜ ਮੈਨੂੰ ਬੜਾ ਅੱਛਾ ਲੱਗਿਆ, ਕੋਹਲੀ ਗਾਰਮੈਂਟਸ ਨੇ ਇੱਕ ਆਪਣਾ ਨਵਾਂ ਸ਼ੋਰੂਮ ਡਲਹੌਜ਼ੀ ਰੋਡ ਦੇ ਉੱਤੇ ਖੋਲ੍ਹਿਆ ਔਰ ਇੱਥੇ ਆਉਣ ਦਾ ਮੌਕਾ ਮਿਲਿਆ। ਬਹੁਤ ਸਾਰੇ ਬ੍ਰਾਂਡ ਜਿਹੜੇ ਸਾਡੇ ਬਾਹਰ ਜਾ ਕੇ ਸਾਨੂੰ ਲੈਣੇ ਪੈਂਦੇ ਸੀ, ਅੱਜ ਉਹ ਸਾਡੇ ਪਠਾਨਕੋਟ ਦੇ ਵਿੱਚ ਹੀ ਅਵੇਲੇਬਲ ਨੇ। ਕੋਹਲੀ ਗਾਰਮੈਂਟਸ ਦੇ ਉੱਤੇ ਮੈਂ ਸਾਰਾ ਘੁੰਮਿਆ ਔਰ ਦੇਖ ਕੇ ਬੜਾ ਅੱਛਾ ਲੱਗਿਆ ਕਿ ਸਾਰੇ ਹੀ ਬ੍ਰਾਂਡ ਜਿਹੜੇ ਆ, ਉਹ ਬੱਚਿਆਂ ਦੇ ਹੋਣ, ਚਾਹੇ ਲੇਡੀਜ਼ ਦੇ ਹੋਣ, ਚਾਹੇ ਜੈਂਟਸ ਦੇ ਹੋਣ, ਸਾਰੇ ਹੀ ਬ੍ਰਾਂਡ ਇੱਕੋ ਹੀ ਛੱਤ ਦੇ ਥੱਲੇ ਕੋਹਲੀ ਗਾਰਮੈਂਟਸ ਨੇ ਇਹ ਬਣਾਇਆ। ਬੜਾ ਅੱਛਾ ਸ਼ੋਰੂਮ ਬਣਾਇਆ। ਮੈਂ ਬਹੁਤ ਬਹੁਤ ਕੋਹਲੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਅਜੇ ਕੋਹਲੀ ਜੀ ਨੂੰ ਔਰ ਉਹਨਾਂ ਦੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਇਹ ਪਠਾਨਕੋਟ ਲਈ ਬਹੁਤ ਅੱਛੀ ਗੱਲ ਹੈ ਕਿ ਇੰਨੇ ਅੱਛੇ ਸ਼ੋਰੂਮ ਜਿਹੜੇ ਆ ਉਹ ਪਠਾਨਕੋਟ ਦੇ ਵਿੱਚ ਖੁੱਲ੍ਹ ਰਹੇ ਆ ਔਰ ਲੋਕਾਂ ਨੂੰ ਉਹਦਾ ਬੜਾ ਬੈਨੀਫਿਟ ਹੋਏਗਾ ਕਿ ਜਿਹੜੇ ਲੋਕ ਬਾਹਰ ਜਾ ਕੇ ਕੋਈ ਚੀਜ਼ਾਂ ਖਰੀਦਦੇ ਸੀ, ਅੱਜ ਉਹ ਪਠਾਨਕੋਟ ਦੇ ਵਿੱਚ ਹੀ ਸਭ ਕੁਝ ਮਿਲ ਰਹੀਆਂ। ਤਾਂ ਮੈਂ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਬਾਦ। ਇਸੇ ਤਰ੍ਹਾਂ ਹੀ ਕੋਹਲੀ ਪਰਿਵਾਰ ਤਰੱਕੀ ਕਰਦਾ ਰਹੇ, ਅੱਗੇ ਵੱਧਦਾ ਰਹੇ, ਇਹੋ ਪਰਮਾਤਮਾ ਅੱਗੇ ਅਰਦਾਸ ਕਰਾਂਗਾ। ਧੰਨਵਾਦ। ਜੈ।
ਪਹਿਲੇ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਕੋਹਲੀ ਪਰਿਵਾਰ ਵਾਸਤੇ ਬੜਾ ਇਤਿਹਾਸਿਕ ਔਰ ਖੁਸ਼ੀਆਂ ਭਰਾ ਦਿਨ ਹੈ, ਕਿਉਂਕਿ ਕੋਹਲੀ ਸਾਹਿਬ ਨੇ ਅੱਜ ਆਪਣਾ ਦੂਸਰਾ ਸ਼ੋਰੂਮ ਦਾ ਉਦਘਾਟਨ ਕੀਤਾ ਹੈ। ਸ਼ਨੀ ਮੰਦਰ ਲਾਗੇ ਕੋਹਲੀ ਟਾਵਰ ਦੇ ਵਿੱਚ ਇੱਕ ਫੈਮਿਲੀ ਸਟੋਰ ਖੋਲ੍ਹਿਆ ਹੈ ਔਰ ਇਹ ਜਿਹੜਾ ਫੈਮਿਲੀ ਸਟੋਰ ਹੈ, ਇਹਦੇ ਵਿੱਚ new born baby, kids ਦੇ ਗਾਰਮੈਂਟਸ, ਟੀਨੇਜਰ, ਲੇਡੀਜ਼ ਔਰ ਜੈਂਟਸ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਹੈ ਤੁਹਾਨੂੰ ਇਸ ਸਟੋਰ 'ਚ ਮਿਲੇਗੀ। ਅੱਗੇ ਕੀ ਹੁੰਦਾ ਸੀ ਕਿ ਵੈਰਾਈਟੀ ਦੇ ਲਈ ਕਸਟਮਰ ਅੰਮ੍ਰਿਤਸਰ, ਜਲੰਧਰ, ਲੁਧਿਆਣੇ, ਦਿੱਲੀ ਤੱਕ ਸ਼ਾਪਿੰਗ ਕਰਨ ਜਾਂਦਾ ਸੀ, ਲੇਕਿਨ ਜਿਸ ਤਰ੍ਹਾਂ ਸਾਡੇ ਕੋਹਲੀ ਸਾਹਿਬ ਨੇ ਇਹ ਸਟੋਰ ਬਣਾਇਆ ਹੈ, ਜਿਹੜੀ ਵੈਰਾਈਟੀ ਇਹਨਾਂ ਨੇ ਇੱਥੇ ਲਿਆਂਦੀ ਹੈ, ਔਰ ਹੁਣ ਲੱਗਦਾ ਹੈ ਕਿ ਪਠਾਨਕੋਟ ਦੇ ਕਸਟਮਰਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ, ਉਹਨਾਂ ਦੀ ਸਾਰੀ ਰਿਕੁਆਇਰਮੈਂਟ ਜਿਹੜੀ ਹੈ ਇੱਕੋ ਸਟੋਰ 'ਚ ਪੂਰੀ ਹੋ ਜਾਣੀ ਹੈ। ਔਰ ਵੈਸੇ ਵੀ ਕੋਹਲੀ ਸਾਹਿਬ ਇੱਕ ਬਹੁਤ ਵੱਡੇ ਵਪਾਰੀ ਹੈ, ਇੱਕ ਬਹੁਤ ਵੱਡਾ ਨਾਮ ਪਹਿਲੇ ਵੀ ਹੈ, ਕਿਉਂਕਿ ਸਿਟੀ ਦੇ ਵਿੱਚ ਹਾਰਟ ਆਫ ਸਿਟੀ ਮੈਂ ਕਹਾਂਗਾ ਕਿ ਕੋਹਲੀ ਸਾਹਿਬ ਦਾ ਸਟੋਰ ਜਿਹੜਾ ਪਹਿਲਾ ਸਟੋਰ ਹੈ, ਉਹ ਵੀ ਨੰਬਰ 1 ਚੱਲ ਰਿਹਾ ਹੈ। ਲੇਕਿਨ ਲੋਕਾਂ ਦੀ ਫੈਸਿਲਿਟੀ ਨੂੰ ਦੇਖਦੇ ਹੋਏ, ਕਿਉਂਕਿ ਅੱਜ ਕੱਲ੍ਹ ਲੋਕਾਂ ਕੋਲ ਕਾਰਾਂ ਹੈ, ਮੇਨ ਬਾਜ਼ਾਰ 'ਚ ਆਉਣਾ ਬੜਾ ਮੁਸ਼ਕਲ ਹੈ, ਇਸ ਕਰਕੇ ਇਹਨਾਂ ਨੇ ਬਾਹਰ ਇੱਕ ਸਟੋਰ ਲਿਆਂਦਾ ਹੈ, ਕਿਉਂਕਿ ਹੁਣ ਜਿਹੜਾ ਟਾਈਮ ਜਿਹੜਾ ਉਹ ਸ਼ਨੀ ਮੰਦਰ ਲਾਗੇ ਜਿੰਨੇ ਵੀ ਸਟੋਰ ਖੁੱਲ੍ਹ ਰਹੇ ਹੈ, ਜਿਹੜੇ ਕੰਪਨੀ ਦੇ ਸਟੋਰ ਆ, ਸਾਰੇ ਸ਼ਨੀ ਮੰਦਰ ਲਾਗੇ ਆ ਰਹੇ ਹੈ। ਪਹਿਲੇ ਕੋਹਲੀ ਸਾਹਿਬ ਨੇ ਸਟੈਲਾ ਟੌਸ ਦਾ ਸਟੋਰ ਲਿਆਂਦਾ ਇੱਥੇ, ਉਹ ਸ਼ੋਰੂਮ ਖੋਲ੍ਹਿਆ। ਹੁਣ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਕੋਹਲੀ ਗਾਰਮੈਂਟਸ ਦੇ ਨਾਮ ਤੇ ਦੂਜਾ ਸਟੋਰ ਖੋਲ੍ਹਿਆ ਹੈ ਔਰ ਮੈਂ ਕੋਹਲੀ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ। ਕੋਹਲੀ ਸਾਹਿਬ ਦਿਨ ਦੁਗਣੀ ਰਾਤ ਚੁਗਣੀ ਤਰੱਕੀਆਂ ਕਰਨ, ਪਰਮ ਪਿਤਾ ਪਰਮਾਤਮਾ ਇਹਨਾਂ ਦੇ ਆਪਣਾ ਆਸ਼ੀਰਵਾਦ ਬਣਾਈ ਰੱਖੇ। ਕੋਹਲੀ ਸਾਹਿਬ ਦੇ ਨਾਲ ਨਾਲ ਇਹਨਾਂ ਦੀ ਧਰਮ ਪਤਨੀ ਮੀਨੂ ਕੋਹਲੀ ਜੀ, ਅਰਜੁਨ ਕੋਹਲੀ ਜੀ, ਦਿਵਿਆ ਕੋਹਲੀ ਜੀ, ਸ਼ਿਵਿਆ ਮਹਾਜਨ ਔਰ ਸੌਰਵ ਮਹਾਜਨ ਔਰ ਭੰਡਾਰੀ ਪਰਿਵਾਰ ਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਪਰਮਾਤਮਾ ਅੱਗੇ ਇਹੀ ਬੇਨਤੀ ਕਰ ਰਹੇ ਹਾਂ ਕਿ ਸਾਡੇ ਕੋਹਲੀ ਸਾਹਿਬ ਦਿਨ ਦੁਗਣੀ ਰਾਤ ਚੁਗਣੀ ਤਰੱਕੀਆਂ ਕਰਨ ਔਰ ਇਸੇ ਤਰ੍ਹਾਂ ਆਪਣੇ ਪਠਾਨਕੋਟ ਦੇ ਲੋਕਾਂ ਦੀ ਸੇਵਾ ਕਰਦੇ ਰਹਿਣ। ਧੰਨਵਾਦ, ਜੈ ਸ਼੍ਰੀ ਰਾਮ।
ਨਾਥ ਦੀ ਆਸ਼ੀਰਵਾਦ ਨਾਲ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਗੁਰੂ ਜੀ ਦੀ ਬਲੈਸਿੰਗ ਦੇ ਨਾਲ ਅੱਜ ਪਠਾਨਕੋਟ ਦੀ ਜਨਤਾ, ਪਠਾਨਕੋਟ ਦੇ ਆਸ-ਪਾਸ ਦੇ ਲੋਕਾਂ ਦਾ ਜੋ ਪਿਆਰ ਮੇਰੇ ਪਰਿਵਾਰ ਨੂੰ ਮਿਲਿਆ ਹੈ, ਉਸ ਪਰਿਵਾਰ ਦੇ ਸਦਕੇ ਅੱਜ ਅਸੀਂ ਦੂਸਰਾ ਸਟੋਰ ਪਠਾਨਕੋਟ 'ਚ ਖੋਲ੍ਹਣ ਜਾ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਸੰਨ 70 ਦੇ ਵਿੱਚ ਸਾਡੇ ਪਿਤਾ ਜੀ ਨੇ ਇਸ ਗਾਰਮੈਂਟਸ ਦੇ ਵਿੱਚ ਪਠਾਨਕੋਟ ਦੇ ਵਿੱਚ ਆਪਣਾ ਵਪਾਰ ਸ਼ੁਰੂ ਕੀਤਾ ਸੀ, ਉਸ ਵਪਾਰ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਅੱਜ ਮੈਂ, ਮੇਰਾ ਬੇਟਾ, ਅਸੀਂ ਇੱਕ ਦੂਸਰਾ ਸਟੋਰ ਵੀ ਪਠਾਨਕੋਟ ਦੇ ਲੋਕਾਂ ਲਈ ਖੋਲ੍ਹਣ ਜਾ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਜੋ ਪਿਆਰ 50 ਸਾਲ ਤੋਂ ਇਸ ਪਰਿਵਾਰ ਨੂੰ ਮਿਲਦਾ ਆਇਆ ਹੈ, ਸਦਾ ਮਿਲਦਾ ਰਹੇ। ਜੈ ਮਾਤਾ ਦੀ, ਜੈ ਸ਼ੰਕਰ ਕੀ, ਸਭ ਦਾ ਧੰਨਵਾਦ।
ਪਠਾਨਕੋਟ ਵਾਸੀਆਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋ ਗਿਆ। ਜੀ ਹਾਂ, ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਕੋਹਲੀ ਗਾਰਮੈਂਟਸ ਦੇ ਨਵੇਂ ਸ਼ੋਰੂਮ ਅਤੇ ਦੂਜੇ ਆਊਟਲੈਟ ਦਾ ਉਦਘਾਟਨ ਜਿਹੜਾ ਹੈ ਉਹ ਹੋ ਚੁੱਕਿਆ ਹੈ, ਜਿੱਥੇ ਤੁਸੀਂ ਜਾ ਕੇ ਆਪਣੇ ਮਨ ਪਸੰਦੀਦਾ ਕੱਪੜੇ, ਬ੍ਰਾਂਡਾਂ ਦੇ ਕੱਪੜੇ, ਜਿੱਥੇ 30 ਤੋਂ ਵੱਧ ਬ੍ਰਾਂਡਸ ਤੁਹਾਨੂੰ ਜਿਹੜੇ ਨੇ ਉਹ ਮਿਲ ਜਾਣਗੇ। ਤੇ ਦੱਸ ਦਈਏ, ਇਸ ਆਊਟਲੈਟ ਦਾ ਉਦਘਾਟਨ ਜਿਹੜਾ ਹੈ ਉਹ ਅਜੇ ਕੋਹਲੀ ਅਤੇ ਅਰਜੁਨ ਕੋਹਲੀ ਦੀ ਅਗਵਾਈ ਹੇਠ ਕੀਤਾ ਗਿਆ। ਇਸ ਸਮਾਰੋਹ ਵਿੱਚ ਸ਼ਹਿਰ ਦੇ ਵੱਖ-ਵੱਖ ਸਮਾਜਿਕ ਸੰਗਠਨਾਂ ਅਤੇ ਪ੍ਰਤੀਨਿਧੀਆਂ ਤੇ ਰਾਜਨੀਤਿਕ ਮੈਂਬਰਾਂ ਨੇ ਹਿੱਸਾ ਲਿਆ ਤੇ ਸਮਾਰੋਹ ਦਾ ਉਦਘਾਟਨ ਰਿਬਨ ਕੱਟ ਕੇ ਕੀਤਾ ਗਿਆ, ਜਿਸ ਵਿੱਚ ਮੈਂਬਰਾਂ ਨੇ ਕੋਹਲੀ ਪਰਿਵਾਰ ਨੂੰ ਵਧਾਈ ਦਿੱਤੀ ਤੇ ਕੋਹਲੀ ਗਾਰਮੈਂਟਸ ਵਿੱਚ ਤੁਹਾਨੂੰ ਇੱਕ ਛੱਤ ਹੇਠ 30 ਤੋਂ ਵੱਧ ਬ੍ਰਾਂਡਾਂ ਦੇ ਕੱਪੜੇ ਜਿਹੜੇ ਨੇ ਉਹ ਮਿਲਣਗੇ, ਜਿਸ ਵਿੱਚ ਮਰਦਾਂ, ਔਰਤਾਂ ਤੇ ਬੱਚਿਆਂ ਦੇ ਕੱਪੜੇ ਸ਼ਾਮਿਲ ਹੋਣਗੇ। ਤੇ ਆਏ ਹੋਏ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਹਿਲਾਂ ਵੀ ਕੋਹਲੀ ਗਾਰਮੈਂਟਸ ਦੇ ਵਿੱਚ ਕੱਪੜਿਆਂ ਦੀ ਬਹੁਤ ਕਿਸਮਾਂ ਸਾਨੂੰ ਜਿਹੜੀਆਂ ਨੇ ਉਹ ਪ੍ਰੋਵਾਈਡ ਕਰਵਾਈ ਜਾਂਦੀਆਂ ਸੀ, ਪਰ ਹੁਣ ਜੇਕਰ ਅਸੀਂ ਗੱਲ ਕਰੀਏ ਤਾਂ ਤੁਹਾਨੂੰ ਕੁਝ ਵੀ ਬਾਹਰੋਂ ਖਰੀਦਣ ਦੀ ਜ਼ਰੂਰਤ ਨਹੀਂ ਪਵੇਗੀ। ਕੱਪੜਿਆਂ ਦੀ ਸਾਰੀ ਖਰੀਦਦਾਰੀ ਤੁਸੀਂ ਇੱਕੋ ਜਗ੍ਹਾ ਤੋਂ ਕਰ ਸਕਦੇ ਹੋ। ਤੇ ਅਜੇ ਕੋਹਲੀ ਨੇ ਕਿਹਾ ਕਿ ਲੋਕਾਂ ਦੀ ਸਹੂਲਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਵੱਲੋਂ ਸ਼ਨੀਦੇਵ ਮੰਦਿਰ ਦੇ ਨੇੜੇ ਇੱਕ ਆਊਟਲੈਟ ਜਿਹੜਾ ਹੈ ਉਹ ਖੋਲ੍ਹਿਆ ਗਿਆ, ਜਿੱਥੇ ਪਾਰਕਿੰਗ ਦੀ ਸਹੂਲਤ ਵੀ ਜਿਹੜੀ ਹੈ ਤੁਹਾਨੂੰ ਦਿੱਤੀ ਜਾਵੇਗੀ, ਜੋ ਲੋਕਾਂ ਨੂੰ ਸਮਾਨ ਖਰੀਦਣ ਦੇ ਵਿੱਚ ਮੁਸ਼ਕਲ ਨਾ ਆਵੇ। ਤੇ ਇਸ ਮੌਕੇ ਤੇ ਰਾਮਪਾਲ ਭੰਡਾਰੀ, ਸਾਬਕਾ ਮੇਅਰ ਅਨਿਲ ਵਾਸੂਦੇਵਾ, ਰਾਜੇਸ਼ ਪੁਰੀ, ਭਰਤ ਮਹਾਜਨ, ਚੰਦਨ ਮਹਿੰਦਰੂ, ਅਮਿਤ ਨਈਅਰ ਸਤੀਸ਼ ਮਹਿੰਦਰੂ, ਇੰਦਰਜੀਤ ਸਿੰਘ, ਰਾਹੁਲ ਸ਼ਰਮਾ, ਨੀਲ ਰਾਮਪਾਲ, ਸੰਜੀਵ ਤ੍ਰੇਹਨ, ਰਵਨੀਤ ਗੜ ਆਦਿ ਜਿਹੜੇ ਨੇ ਸਾਰੇ ਹਾਜ਼ਰ ਹੋਏ। ਤੇ ਆਓ ਦੇਖਦੇ ਹਾਂ ਇੱਕ ਵਾਰ ਤਸਵੀਰਾਂ, ਲੋਕੇਸ਼ਨ ਵੀ ਦੇਖ ਲੈਂਦੇ ਆ ਤੇ ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤਾਂ ਕਿ ਪਠਾਨਕੋਟ ਵਾਸੀ ਜਿਹੜੇ ਨੇ ਆਪਣੇ ਮਨਪਸੰਦੀਦਾ ਕੱਪੜੇ ਜਿਹੜੇ ਨੇ, ਆਪਣੀ ਸ਼ਾਪਿੰਗ ਜਿਹੜੀ ਹੈ ਇੱਥੋਂ ਜਾ ਕੇ ਜ਼ਰੂਰ ਕਰਨ।
ਅੱਜ ਮੈਨੂੰ ਬੜਾ ਅੱਛਾ ਲੱਗਿਆ, ਕੋਹਲੀ ਗਾਰਮੈਂਟਸ ਨੇ ਇੱਕ ਆਪਣਾ ਨਵਾਂ ਸ਼ੋਰੂਮ ਡਲਹੌਜ਼ੀ ਰੋਡ ਦੇ ਉੱਤੇ ਖੋਲ੍ਹਿਆ ਔਰ ਇੱਥੇ ਆਉਣ ਦਾ ਮੌਕਾ ਮਿਲਿਆ। ਬਹੁਤ ਸਾਰੇ ਬ੍ਰਾਂਡ ਜਿਹੜੇ ਸਾਡੇ ਬਾਹਰ ਜਾ ਕੇ ਸਾਨੂੰ ਲੈਣੇ ਪੈਂਦੇ ਸੀ, ਅੱਜ ਉਹ ਸਾਡੇ ਪਠਾਨਕੋਟ ਦੇ ਵਿੱਚ ਹੀ ਅਵੇਲੇਬਲ ਨੇ। ਕੋਹਲੀ ਗਾਰਮੈਂਟਸ ਦੇ ਉੱਤੇ ਮੈਂ ਸਾਰਾ ਘੁੰਮਿਆ ਔਰ ਦੇਖ ਕੇ ਬੜਾ ਅੱਛਾ ਲੱਗਿਆ ਕਿ ਸਾਰੇ ਹੀ ਬ੍ਰਾਂਡ ਜਿਹੜੇ ਆ, ਉਹ ਬੱਚਿਆਂ ਦੇ ਹੋਣ, ਚਾਹੇ ਲੇਡੀਜ਼ ਦੇ ਹੋਣ, ਚਾਹੇ ਜੈਂਟਸ ਦੇ ਹੋਣ, ਸਾਰੇ ਹੀ ਬ੍ਰਾਂਡ ਇੱਕੋ ਹੀ ਛੱਤ ਦੇ ਥੱਲੇ ਕੋਹਲੀ ਗਾਰਮੈਂਟਸ ਨੇ ਇਹ ਬਣਾਇਆ। ਬੜਾ ਅੱਛਾ ਸ਼ੋਰੂਮ ਬਣਾਇਆ। ਮੈਂ ਬਹੁਤ ਬਹੁਤ ਕੋਹਲੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਅਜੇ ਕੋਹਲੀ ਜੀ ਨੂੰ ਔਰ ਉਹਨਾਂ ਦੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਇਹ ਪਠਾਨਕੋਟ ਲਈ ਇੱਕ ਬਹੁਤ ਅੱਛੀ ਗੱਲ ਹੈ ਕਿ ਇੰਨੇ ਅੱਛੇ ਸ਼ੋਰੂਮ ਜਿਹੜੇ ਆ ਉਹ ਪਠਾਨਕੋਟ ਦੇ ਵਿੱਚ ਖੁੱਲ੍ਹ ਰਹੇ ਆ ਔਰ ਲੋਕਾਂ ਨੂੰ ਉਹਦਾ ਬੜਾ ਬੈਨੀਫਿਟ ਹੋਏਗਾ ਕਿ ਜਿਹੜੇ ਲੋਕ ਬਾਹਰ ਜਾ ਕੇ ਕੋਈ ਚੀਜ਼ਾਂ ਖਰੀਦਦੇ ਸੀ, ਅੱਜ ਉਹ ਪਠਾਨਕੋਟ ਦੇ ਵਿੱਚ ਹੀ ਸਭ ਕੁਝ ਮਿਲ ਰਹੀਆਂ। ਤਾਂ ਮੈਂ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਬਾਦ। ਇਸੇ ਤਰ੍ਹਾਂ ਹੀ ਕੋਹਲੀ ਪਰਿਵਾਰ ਤਰੱਕੀ ਕਰਦਾ ਰਹੇ, ਅੱਗੇ ਵੱਧਦਾ ਰਹੇ, ਇਹੋ ਪਰਮਾਤਮਾ ਅੱਗੇ ਅਰਦਾਸ ਕਰਾਂਗਾ। ਧੰਨਵਾਦ। ਜੈ।
ਪਹਿਲੇ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਕੋਹਲੀ ਪਰਿਵਾਰ ਵਾਸਤੇ ਬੜਾ ਇਤਿਹਾਸਿਕ ਔਰ ਖੁਸ਼ੀਆਂ ਭਰਾ ਦਿਨ ਹੈ, ਕਿਉਂਕਿ ਕੋਹਲੀ ਸਾਹਿਬ ਨੇ ਅੱਜ ਆਪਣਾ ਦੂਸਰਾ ਸ਼ੋਰੂਮ ਦਾ ਉਦਘਾਟਨ ਕੀਤਾ ਹੈ। ਸ਼ਨੀ ਮੰਦਰ ਲਾਗੇ ਕੋਹਲੀ ਟਾਵਰ ਦੇ ਵਿੱਚ ਇੱਕ ਫੈਮਿਲੀ ਸਟੋਰ ਖੋਲ੍ਹਿਆ ਹੈ ਔਰ ਇਹ ਜਿਹੜਾ ਫੈਮਿਲੀ ਸਟੋਰ ਹੈ, ਇਹਦੇ ਵਿੱਚ new born baby, kids ਦੇ ਗਾਰਮੈਂਟਸ, ਟੀਨੇਜਰ, ਲੇਡੀਜ਼ ਔਰ ਜੈਂਟਸ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਹੈ ਤੁਹਾਨੂੰ ਇਸ ਸਟੋਰ 'ਚ ਮਿਲੇਗੀ। ਅੱਗੇ ਕੀ ਹੁੰਦਾ ਸੀ ਕਿ ਵੈਰਾਈਟੀ ਦੇ ਲਈ ਕਸਟਮਰ ਅੰਮ੍ਰਿਤਸਰ, ਜਲੰਧਰ, ਲੁਧਿਆਣੇ, ਦਿੱਲੀ ਤੱਕ ਸ਼ਾਪਿੰਗ ਕਰਨ ਜਾਂਦਾ ਸੀ, ਲੇਕਿਨ ਜਿਸ ਤਰ੍ਹਾਂ ਸਾਡੇ ਕੋਹਲੀ ਸਾਹਿਬ ਨੇ ਇਹ ਸਟੋਰ ਬਣਾਇਆ ਹੈ, ਜਿਹੜੀ ਵੈਰਾਈਟੀ ਇਹਨਾਂ ਨੇ ਇੱਥੇ ਲਿਆਂਦੀ ਹੈ, ਔਰ ਹੁਣ ਲੱਗਦਾ ਹੈ ਕਿ ਪਠਾਨਕੋਟ ਦੇ ਕਸਟਮਰਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ, ਉਹਨਾਂ ਦੀ ਸਾਰੀ ਰਿਕੁਆਇਰਮੈਂਟ ਜਿਹੜੀ ਹੈ ਇੱਕੋ ਸਟੋਰ 'ਚ ਪੂਰੀ ਹੋ ਜਾਣੀ ਹੈ। ਔਰ ਵੈਸੇ ਵੀ ਕੋਹਲੀ ਸਾਹਿਬ ਇੱਕ ਬਹੁਤ ਵੱਡੇ ਵਪਾਰੀ ਹੈ, ਇੱਕ ਬਹੁਤ ਵੱਡਾ ਨਾਮ ਪਹਿਲੇ ਵੀ ਹੈ, ਕਿਉਂਕਿ ਸਿਟੀ ਦੇ ਵਿੱਚ ਹਾਰਟ ਆਫ ਸਿਟੀ ਮੈਂ ਕਹਾਂਗਾ ਕਿ ਕੋਹਲੀ ਸਾਹਿਬ ਦਾ ਸਟੋਰ ਜਿਹੜਾ ਪਹਿਲਾ ਸਟੋਰ ਹੈ, ਉਹ ਵੀ ਨੰਬਰ 1 ਚੱਲ ਰਿਹਾ ਹੈ। ਲੇਕਿਨ ਲੋਕਾਂ ਦੀ ਫੈਸਿਲਿਟੀ ਨੂੰ ਦੇਖਦੇ ਹੋਏ, ਕਿਉਂਕਿ ਅੱਜ ਕੱਲ੍ਹ ਲੋਕਾਂ ਕੋਲ ਕਾਰਾਂ ਹੈ, ਮੇਨ ਬਾਜ਼ਾਰ 'ਚ ਆਉਣਾ ਬੜਾ ਮੁਸ਼ਕਲ ਹੈ, ਇਸ ਕਰਕੇ ਇਹਨਾਂ ਨੇ ਬਾਹਰ ਇੱਕ ਸਟੋਰ ਲਿਆਂਦਾ ਹੈ। ਕਿਉਂਕਿ ਹੁਣ ਜਿਹੜਾ ਟਾਈਮ ਜਿਹੜਾ ਉਹ ਸ਼ਨੀ ਮੰਦਰ ਲਾਗੇ ਜਿੰਨੇ ਵੀ ਸਟੋਰ ਖੁੱਲ੍ਹ ਰਹੇ ਹੈ, ਜਿਹੜੇ ਕੰਪਨੀ ਦੇ ਸਟੋਰ ਆ, ਸਾਰੇ ਸ਼ਨੀ ਮੰਦਰ ਲਾਗੇ ਆ ਰਹੇ ਹੈ। ਪਹਿਲੇ ਕੋਹਲੀ ਸਾਹਿਬ ਨੇ ਸਟੈਲਾ ਟੌਸ ਦਾ ਸਟੋਰ ਲਿਆਂਦਾ ਇੱਥੇ, ਉਹ ਸ਼ੋਰੂਮ ਖੋਲ੍ਹਿਆ। ਹੁਣ ਇਸ ਤੋਂ ਬਾਅਦ ਉਹਨਾਂ ਨੇ ਆਪਣਾ ਕੋਹਲੀ ਗਾਰਮੈਂਟਸ ਦੇ ਨਾਮ ਤੇ ਦੂਜਾ ਸਟੋਰ ਖੋਲ੍ਹਿਆ ਹੈ। ਔਰ ਮੈਂ ਕੋਹਲੀ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ। ਕੋਹਲੀ ਸਾਹਿਬ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰਨ, ਪਰਮ ਪਿਤਾ ਪਰਮਾਤਮਾ ਇਹਨਾਂ ਦੇ ਆਪਣਾ ਆਸ਼ੀਰਵਾਦ ਬਣਾਈ ਰੱਖੇ। ਕੋਹਲੀ ਸਾਹਿਬ ਦੇ ਨਾਲ ਨਾਲ ਇਹਨਾਂ ਦੀ ਧਰਮ ਪਤਨੀ ਮੀਨੂ ਕੋਹਲੀ ਜੀ, ਅਰਜੁਨ ਕੋਹਲੀ ਜੀ, ਦਿਵਿਆ ਕੋਹਲੀ ਜੀ, ਸ਼ਿਵਿਆ ਮਹਾਜਨ ਔਰ ਸੌਰਵ ਮਹਾਜਨ ਔਰ ਭੰਡਾਰੀ ਪਰਿਵਾਰ ਨੂੰ ਵੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਪਰਮਾਤਮਾ ਅੱਗੇ ਇਹੀ ਬੇਨਤੀ ਕਰ ਰਹੇ ਹਾਂ ਕਿ ਸਾਡੇ ਕੋਹਲੀ ਸਾਹਿਬ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰਨ ਔਰ ਇਸੇ ਤਰ੍ਹਾਂ ਆਪਣੇ ਪਠਾਨਕੋਟ ਦੇ ਲੋਕਾਂ ਦੀ ਸੇਵਾ ਕਰਦੇ ਰਹਿਣ। ਧੰਨਵਾਦ। ਜੈ ਸ਼੍ਰੀ ਰਾਮ।
ਨਾਥ ਦੀ ਆਸ਼ੀਰਵਾਦ ਨਾਲ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਗੁਰੂ ਜੀ ਦੀ ਬਲੈਸਿੰਗ ਦੇ ਨਾਲ ਅੱਜ ਪਠਾਨਕੋਟ ਦੀ ਜਨਤਾ, ਪਠਾਨਕੋਟ ਦੇ ਆਸ-ਪਾਸ ਦੇ ਲੋਕਾਂ ਦਾ ਜੋ ਪਿਆਰ ਮੇਰੇ ਪਰਿਵਾਰ ਨੂੰ ਮਿਲਿਆ ਹੈ, ਉਸ ਪਰਿਵਾਰ ਦੇ ਸਦਕੇ ਅੱਜ ਅਸੀਂ ਦੂਸਰਾ ਸਟੋਰ ਪਠਾਨਕੋਟ 'ਚ ਖੋਲ੍ਹਣ ਜਾ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਸੰਨ 70 ਦੇ ਵਿੱਚ ਸਾਡੇ ਪਿਤਾ ਜੀ ਨੇ ਇਸ ਗਾਰਮੈਂਟਸ ਦੇ ਵਿੱਚ ਪਠਾਨਕੋਟ ਦੇ ਵਿੱਚ ਆਪਣਾ ਵਪਾਰ ਸ਼ੁਰੂ ਕੀਤਾ ਸੀ, ਉਸ ਵਪਾਰ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਅੱਜ ਮੈਂ, ਮੇਰਾ ਬੇਟਾ, ਅਸੀਂ ਇੱਕ ਦੂਸਰਾ ਸਟੋਰ ਵੀ ਪਠਾਨਕੋਟ ਦੇ ਲੋਕਾਂ ਲਈ ਖੋਲ੍ਹਣ ਜਾ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਜੋ ਪਿਆਰ 50 ਸਾਲ ਤੋਂ ਇਸ ਪਰਿਵਾਰ ਨੂੰ ਮਿਲਦਾ ਆਇਆ ਹੈ, ਸਦਾ ਮਿਲਦਾ ਰਹੇ। ਜੈ ਮਾਤਾ ਦੀ, ਜੈ ਸ਼ੰਕਰ ਕੀ, ਸਭ ਦਾ ਧੰਨਵਾਦ।
ਪਠਾਨਕੋਟ ਵਾਸੀਆਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋ ਗਿਆ। ਜੀ ਹਾਂ, ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਕੋਹਲੀ ਗਾਰਮੈਂਟਸ ਦੇ ਨਵੇਂ ਸ਼ੋਰੂਮ ਅਤੇ ਦੂਜੇ ਆਊਟਲੈਟ ਦਾ ਉਦਘਾਟਨ ਜਿਹੜਾ ਹੈ ਉਹ ਹੋ ਚੁੱਕਿਆ ਹੈ, ਜਿੱਥੇ ਤੁਸੀਂ ਜਾ ਕੇ ਆਪਣੇ ਮਨ ਪਸੰਦੀਦਾ ਕੱਪੜੇ, ਬ੍ਰਾਂਡਾਂ ਦੇ ਕੱਪੜੇ, ਜਿੱਥੇ 30 ਤੋਂ ਵੱਧ ਬ੍ਰਾਂਡਸ ਤੁਹਾਨੂੰ ਜਿਹੜੇ ਨੇ ਉਹ ਮਿਲ ਜਾਣਗੇ। ਤੇ ਦੱਸ ਦਈਏ, ਇਸ ਆਊਟਲੈਟ ਦਾ ਉਦਘਾਟਨ ਜਿਹੜਾ ਹੈ ਉਹ ਅਜੇ ਕੋਹਲੀ ਅਤੇ ਅਰਜੁਨ ਕੋਹਲੀ ਦੀ ਅਗਵਾਈ ਹੇਠ ਕੀਤਾ ਗਿਆ। ਇਸ ਸਮਾਰੋਹ ਵਿੱਚ ਸ਼ਹਿਰ ਦੇ ਵੱਖ-ਵੱਖ ਸਮਾਜਿਕ ਸੰਗਠਨਾਂ ਅਤੇ ਪ੍ਰਤੀਨਿਧੀਆਂ ਤੇ ਰਾਜਨੀਤਿਕ ਮੈਂਬਰਾਂ ਨੇ ਹਿੱਸਾ ਲਿਆ ਤੇ ਸਮਾਰੋਹ ਦਾ ਉਦਘਾਟਨ ਰਿਬਨ ਕੱਟ ਕੇ ਕੀਤਾ ਗਿਆ, ਜਿਸ ਵਿੱਚ ਮੈਂਬਰਾਂ ਨੇ ਕੋਹਲੀ ਪਰਿਵਾਰ ਨੂੰ ਵਧਾਈ ਦਿੱਤੀ। ਤੇ ਕੋਹਲੀ ਗਾਰਮੈਂਟਸ ਵਿੱਚ ਤੁਹਾਨੂੰ ਇੱਕ ਛੱਤ ਹੇਠ 30 ਤੋਂ ਵੱਧ ਬ੍ਰਾਂਡਾਂ ਦੇ ਕੱਪੜੇ ਜਿਹੜੇ ਨੇ ਉਹ ਮਿਲਣਗੇ, ਜਿਸ ਵਿੱਚ ਮਰਦਾਂ, ਔਰਤਾਂ ਤੇ ਬੱਚਿਆਂ ਦੇ ਕੱਪੜੇ ਸ਼ਾਮਿਲ ਹੋਣਗੇ। ਤੇ ਆਏ ਹੋਏ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਹਿਲਾਂ ਵੀ ਕੋਹਲੀ ਗਾਰਮੈਂਟਸ ਦੇ ਵਿੱਚ ਕੱਪੜਿਆਂ ਦੀ ਬਹੁਤ ਕਿਸਮਾਂ ਸਾਨੂੰ ਜਿਹੜੀਆਂ ਨੇ ਉਹ ਪ੍ਰੋਵਾਈਡ ਕਰਵਾਈ ਜਾਂਦੀਆਂ ਸੀ, ਪਰ ਹੁਣ ਜੇਕਰ ਅਸੀਂ ਗੱਲ ਕਰੀਏ ਤਾਂ ਤੁਹਾਨੂੰ ਕੁਝ ਵੀ ਬਾਹਰੋਂ ਖਰੀਦਣ ਦੀ ਜ਼ਰੂਰਤ ਨਹੀਂ ਪਵੇਗੀ। ਕੱਪੜਿਆਂ ਦੀ ਸਾਰੀ ਖਰੀਦਦਾਰੀ ਤੁਸੀਂ ਇੱਕੋ ਜਗ੍ਹਾ ਤੋਂ ਕਰ ਸਕਦੇ ਹੋ। ਤੇ ਅਜੇ ਕੋਹਲੀ ਨੇ ਕਿਹਾ ਕਿ ਲੋਕਾਂ ਦੀ ਸਹੂਲਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਵੱਲੋਂ ਸ਼ਨੀਦੇਵ ਮੰਦਿਰ ਦੇ ਨੇੜੇ ਇੱਕ ਆਊਟਲੈਟ ਜਿਹੜਾ ਹੈ ਉਹ ਖੋਲ੍ਹਿਆ ਗਿਆ, ਜਿੱਥੇ ਪਾਰਕਿੰਗ ਦੀ ਸਹੂਲਤ ਵੀ ਜਿਹੜੀ ਹੈ ਤੁਹਾਨੂੰ ਦਿੱਤੀ ਜਾਵੇਗੀ, ਜੋ ਲੋਕਾਂ ਨੂੰ ਸਮਾਨ ਖਰੀਦਣ ਦੇ ਵਿੱਚ ਮੁਸ਼ਕਲ ਨਾ ਆਵੇ। ਤੇ ਇਸ ਮੌਕੇ ਤੇ ਰਾਮਪਾਲ ਭੰਡਾਰੀ, ਸਾਬਕਾ ਮੇਅਰ ਅਨਿਲ ਵਾਸੂਦੇਵਾ, ਰਾਜੇਸ਼ ਪੁਰੀ, ਭਰਤ ਮਹਾਜਨ, ਚੰਦਨ ਮਹਿੰਦਰੂ, ਅਮਿਤ ਨਈਅਰ, ਸਤੀਸ਼ ਮਹਿੰਦਰੂ, ਇੰਦਰਜੀਤ ਸਿੰਘ, ਰਾਹੁਲ ਸ਼ਰਮਾ, ਨੀਲ ਰਾਮਪਾਲ, ਸੰਜੀਵ ਤ੍ਰੇਹਨ, ਰਵਨੀਤ ਗੜ ਆਦਿ ਜਿਹੜੇ ਨੇ ਸਾਰੇ ਹਾਜ਼ਰ ਹੋਏ। ਤੇ ਆਓ ਦੇਖਦੇ ਹਾਂ ਇੱਕ ਵਾਰ ਤਸਵੀਰਾਂ, ਲੋਕੇਸ਼ਨ ਵੀ ਦੇਖ ਲੈਂਦੇ ਹਾਂ ਤੇ ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤਾਂ ਕਿ ਪਠਾਨਕੋਟ ਵਾਸੀ ਜਿਹੜੇ ਨੇ ਆਪਣੇ ਮਨ ਪਸੰਦੀਦਾ ਕੱਪੜੇ ਜਿਹੜੇ ਨੇ, ਆਪਣੀ ਸ਼ਾਪਿੰਗ ਜਿਹੜੀ ਹੈ ਇੱਥੋਂ ਜਾ ਕੇ ਜ਼ਰੂਰ ਕਰਨ।
ਅੱਜ ਮੈਨੂੰ ਬੜਾ ਅੱਛਾ ਲੱਗਿਆ, ਕੋਹਲੀ ਗਾਰਮੈਂਟਸ ਨੇ ਇੱਕ ਆਪਣਾ ਨਵਾਂ ਸ਼ੋਰੂਮ ਡਲਹੌਜ਼ੀ ਰੋਡ ਦੇ ਉੱਤੇ ਖੋਲ੍ਹਿਆ ਔਰ ਇੱਥੇ ਆਉਣ ਦਾ ਮੌਕਾ ਮਿਲਿਆ। ਬਹੁਤ ਸਾਰੇ ਬ੍ਰਾਂਡ ਜਿਹੜੇ ਸਾਡੇ ਬਾਹਰ ਜਾ ਕੇ ਸਾਨੂੰ ਲੈਣੇ ਪੈਂਦੇ ਸੀ, ਅੱਜ ਉਹ ਸਾਡੇ ਪਠਾਨਕੋਟ ਦੇ ਵਿੱਚ ਹੀ ਅਵੇਲੇਬਲ ਨੇ। ਕੋਹਲੀ ਗਾਰਮੈਂਟਸ ਦੇ ਉੱਤੇ ਮੈਂ ਸਾਰਾ ਘੁੰਮਿਆ ਔਰ ਦੇਖ ਕੇ ਬੜਾ ਅੱਛਾ ਲੱਗਿਆ ਕਿ ਸਾਰੇ ਹੀ ਬ੍ਰਾਂਡ ਜਿਹੜੇ ਆ, ਉਹ ਬੱਚਿਆਂ ਦੇ ਹੋਣ, ਚਾਹੇ ਲੇਡੀਜ਼ ਦੇ ਹੋਣ, ਚਾਹੇ ਜੈਂਟਸ ਦੇ ਹੋਣ, ਸਾਰੇ ਹੀ ਬ੍ਰਾਂਡ ਇੱਕੋ ਹੀ ਛੱਤ ਦੇ ਥੱਲੇ ਕੋਹਲੀ ਗਾਰਮੈਂਟਸ ਨੇ ਇਹ ਬਣਾਇਆ। ਬੜਾ ਅੱਛਾ ਸ਼ੋਰੂਮ ਬਣਾਇਆ। ਮੈਂ ਬਹੁਤ ਬਹੁਤ ਕੋਹਲੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਅਜੇ ਕੋਹਲੀ ਜੀ ਨੂੰ ਔਰ ਉਹਨਾਂ ਦੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਇਹ ਪਠਾਨਕੋਟ ਲਈ ਬਹੁਤ ਅੱਛੀ ਗੱਲ ਹੈ ਕਿ ਇੰਨੇ ਅੱਛੇ ਸ਼ੋਰੂਮ ਜਿਹੜੇ ਆ, ਉਹ ਪਠਾਨਕੋਟ ਦੇ ਵਿੱਚ ਖੁੱਲ੍ਹ ਰਹੇ ਆ ਔਰ ਲੋਕਾਂ ਨੂੰ ਉਹਦਾ ਬੜਾ ਬੈਨੀਫਿਟ ਹੋਏਗਾ ਕਿ ਜਿਹੜੇ ਲੋਕ ਬਾਹਰ ਜਾ ਕੇ ਕੋਈ ਚੀਜ਼ਾਂ ਖਰੀਦਦੇ ਸੀ, ਅੱਜ ਉਹ ਪਠਾਨਕੋਟ ਦੇ ਵਿੱਚ ਹੀ ਸਭ ਕੁਝ ਮਿਲ ਰਹੀਆਂ। ਤਾਂ ਮੈਂ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਬਾਦ। ਇਸੇ ਤਰ੍ਹਾਂ ਹੀ ਕੋਹਲੀ ਪਰਿਵਾਰ ਤਰੱਕੀ ਕਰਦਾ ਰਹੇ, ਅੱਗੇ ਵੱਧਦਾ ਰਹੇ, ਇਹੋ ਪਰਮਾਤਮਾ ਅੱਗੇ ਅਰਦਾਸ ਕਰਾਂਗਾ। ਧੰਨਵਾਦ। ਜੈ।
ਪਹਿਲੇ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਕੋਹਲੀ ਪਰਿਵਾਰ ਵਾਸਤੇ ਬੜਾ ਇਤਿਹਾਸਿਕ ਔਰ ਖੁਸ਼ੀਆਂ ਭਰਾ ਦਿਨ ਹੈ, ਕਿਉਂਕਿ ਕੋਹਲੀ ਸਾਹਿਬ ਨੇ ਅੱਜ ਆਪਣਾ ਦੂਸਰਾ